ਜਿਹੜੇ ਪਿਛਲੇ ਕੇਸ ਆ ਉਹ ਵਾਪਸ ਲੈਣ ਦੀ ਸਹਿਮਤੀ ਹੋ ਗਈ ਹੈ ਤੇ ਨਾਲ ਹੀ ਸਟੂਡੈਂਟਾਂ ਨੇ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਆਪਣਾ ਰਵੱਈਆ ਸੁਧਾਰਨ ਵਾਸਤੇ ਕਿਹਾ ਹੈ। ਜੇ ਪ੍ਰਸ਼ਾਸਨ ਜਿਹੜਾ ਹੈ ਉਹ ਸਟੂਡੈਂਟਾਂ ਦੇ ਨਾਲ ਧੱਕਾ ਕਰਦਾ ਹੈ, ਪੁਲਿਸ ਜਿਹੜੀ ਹੈ ਉਹ ਜ਼ਬਰ ਕਰਦੀ ਹੈ, ਤਾਂ ਇਹਨੂੰ ਸਹਿਣ ਨਹੀਂ ਕੀਤਾ ਜਾਵੇਗਾ। ਭੁੱਲਰ ਕਿਉਂਕਿ IAS ਹੈ, ਭੁੱਲਰ ਦਾ ਦਬਾਅ ਹੈ, ਭੁੱਲਰ ਚੀਜ਼ਾਂ ਮੈਨੇਜ ਕਰ ਦਿੰਦਾ, ਉਹਦੇ ਵਾਸਤੇ ਗੱਦਾ ਵੀ ਤਿਆਰ ਹੈ। ਹਾਂਜੀ, ਕੋਰਟ ਨੇ ਵੀ ਮਨ੍ਹਾ ਨਹੀਂ ਕੀਤਾ। ਤੇ ਜੇ ਉਹਦੀ ਪਿੱਠ ਖਰਾਬ ਹੈ ਤੇ ਉਹ ਪੁਲਿਸ ਦੀ ਨੌਕਰੀ ਕਿਵੇਂ ਕਰ ਰਿਹਾ ਸੀਗਾ? ਉਮੀਦਵਾਰ ਮਨਦੀਪ ਸਿੰਘ ਔਰ ਅਕਾਲੀ ਦਲ ਬਾਦਲ, ਇਹ ਤਿਕੋਣਾ ਮੁਕਾਬਲਾ ਹੁਣ ਉੱਥੇ ਹੈ। ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਬਾਹਰ ਨੇ। ਹਰੇਕ ਪਾਰਟੀ ਦਾ ਆਪਣਾ ਨੈਰੇਟਿਵ ਹੈ। ਜਿਹਦੀ ਜਿੱਤ ਹੈ ਉਹਦੀ ਜਿੱਤ ਹੈ, ਪਰ ਜਿਹਦੀ ਹਾਰ ਹੈ ਉਹਦੇ ਹਾਰ ਦੇ ਵਿੱਚ ਵੀ ਜਿੱਤ ਲੱਭਣ ਦੀ ਕੋਸ਼ਿਸ਼ ਹੋਏਗੀ।
ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਅੱਜ ਵਾਈਸ ਚਾਂਸਲਰ ਨਾਲ ਮੀਟਿੰਗ ਕੀਤੀ ਹੈ। ਅੰਦੋਲਨ ਦੇ ਹੁਣ ਤੱਕ ਕੀ ਆਸਾਰ ਨੇ ਤੇ ਅੰਦੋਲਨ ਕਿੱਥੇ ਖੜਾ ਹੈ ਤੇ ਕਿੱਧਰ ਨੂੰ ਜਾ ਰਿਹਾ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਹੀ ਰਾਜਾ ਵੜਿੰਗ ਦੀ ਗ੍ਰਿਫਤਾਰੀ ਦਾ ਖਦਸ਼ਾ ਵੀ ਖੜਾ ਹੁੰਦਾ ਜਾ ਰਿਹਾ। ਇਸ ਦੇ ਨਾਲ ਹੀ ਹਰਚਰਨ ਭੁੱਲਰ ਨੇ ਅੱਜ ਅਦਾਲਤ ਅੱਗੇ ਆਪਣੀ ਸਿਹਤ ਨੂੰ ਲੈ ਕੇ ਕੁਝ ਚੀਜ਼ਾਂ ਦੀ ਮੰਗ ਕੀਤੀ। ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਕਈ ਹੋਰ ਮੁੱਦਿਆਂ ਤੇ ਵੀ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali. ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਹੁਣ ਤੱਕ, ਤੇ ਉਸ ਨੂੰ ਲੈ ਕੇ ਅੱਜ ਵਾਈਸ ਚਾਂਸਲਰ ਨਾਲ ਮੀਟਿੰਗ ਸੀ ਉਹਨਾਂ ਦੀ। ਇਸ ਅੰਦੋਲਨ ਦੇ ਹੁਣ ਤੱਕ ਕੀ ਆਸਾਰ ਨੇ, ਅੰਦੋਲਨ ਕਿੱਧਰ ਨੂੰ ਜਾ ਰਿਹਾ, ਕੀ ਅਪਡੇਟ ਹੈ?
ਦੇਖੋ, ਅੱਜ 11 ਵਜੇ ਦੇ ਕਰੀਬ ਵਾਈਸ ਚਾਂਸਲਰ ਨੇ ਜਿਹੜੇ ਯੂਨੀਵਰਸਿਟੀ ਦੇ ਅੰਦੋਲਨਕਾਰੀ ਸਟੂਡੈਂਟ ਹੈ ਉਹਨਾਂ ਦੇ ਸਾਰੇ ਗਰੁੱਪਾਂ ਨੂੰ ਬੁਲਾਇਆ ਸੀ। ਉਹਨਾਂ ਦੀ ਜਿਹੜੀ ਕਮੇਟੀ ਹੈ ਉਹਨਾਂ ਦੀ, ਹੈ ਨਾ, ਸਾਰੇ ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਉਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਹੈ, ਯੂਨੀਵਰਸਿਟੀ ਬਚਾਓ ਮੋਰਚਾ। ਉਸ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਇਹ ਮੀਟਿੰਗ ਸੀਗੀ। ਇਸ ਮੀਟਿੰਗ ਦੇ ਤੋਂ ਬਾਅਦ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜੇ ਸਟੂਡੈਂਟਾਂ ਨੇ ਸ਼ੇਅਰ ਕੀਤੀ ਹੈ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਮੰਗ ਇਲੈਕਸ਼ਨ ਦੀ, ਸੈਨੇਟ ਔਰ ਸਿੰਡੀਕੇਟ ਦੀਆਂ ਚੋਣਾਂ ਦੇ ਐਲਾਨ ਦੀ ਹੈ, ਉਹ ਹੀ ਹੁਣ ਮੇਨ ਮੰਗ ਬਚਦੀ ਹੈ ਵੈਸੇ ਤਾਂ। ਤੇ ਉਸ ਦੇ ਬਾਰੇ ਵਾਈਸ ਚਾਂਸਲਰ ਨੇ ਕਿਹਾ ਕਿ ਅਗਲੇ 2 ਜਾਂ 3 ਦਿਨਾਂ ਦੇ ਵਿੱਚ ਡੇਟਾਂ ਦਾ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਜਾਏਗਾ। ਸੋ ਇਹ ਅੰਦੋਲਨ ਜਿਹੜਾ ਹੈ ਉਹ ਇੱਕ ਸਟੂਡੈਂਟਾਂ ਦੀ ਮੰਗ ਤੋਂ ਸ਼ੁਰੂ ਹੋਇਆ ਸੀਗਾ, ਜਿਹੜਾ ਕਿ ਸੀਗਾ ਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਕਿਸੇ ਵੀ ਅੰਦੋਲਨ ਦੇ ਵਿੱਚ ਹਿੱਸਾ ਨਹੀਂ ਲਓਗੇ, ਧਰਨਾ ਮੁਜ਼ਾਹਰੇ ਦੇ ਵਿੱਚ ਹਿੱਸਾ ਨਹੀਂ ਲਓਗੇ। ਜੇ ਤੁਸੀਂ ਧਰਨਾ ਦੇਣਾ ਹੈ ਤਾਂ ਪਹਿਲਾਂ ਪਰਮਿਸ਼ਨ ਲਈ ਜਾਊਗੀ ਤੇ ਜੇ ਧਰਨਾ ਦੇਣਾ ਤਾਂ 2 ਨੰਬਰ ਗੇਟ ਕੋਲ ਹੀ ਦਓਗੇ। ਸੋ ਇਸ ਤਰ੍ਹਾਂ ਦੀਆਂ ਸ਼ਰਤਾਂ ਵਾਲਾ ਇੱਕ ਐਫੀਡੇਵਿਟ ਜਿਹੜਾ ਸੀ ਉਹ ਮੰਗਿਆ ਜਾ ਰਿਹਾ ਸੀਗਾ। ਹੁਣ ਇੱਕ ਡੈਮੋਕ੍ਰੈਟਿਕ ਮੁਲਕ ਦੇ ਵਿੱਚ, ਉਹ ਵੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਮੰਗ ਰੱਖੋ ਤਾਂ ਬੜੀ ਬੇਹੂਦਾ ਮੰਗ ਲੱਗਦੀ ਹੈ। ਤੇ ਇਹਦਾ ਉਸੇ ਤਰ੍ਹਾਂ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਜਵਾਬ ਦਿੱਤਾ। ਉੱਥੋਂ ਇਹ ਪ੍ਰੋਟੈਸਟ ਸ਼ੁਰੂ ਹੋਇਆ ਤੇ ਇੱਕ ਸਟੂਡੈਂਟ ਜਿਹੜਾ ਸੀ ਉਹ ਭੁੱਖ ਹੜਤਾਲ ਤੇ ਬੈਠ ਗਿਆ।
ਜੀ।
ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਉਦੋਂ ਹੀ ਇੱਕ ਨੋਟੀਫਿਕੇਸ਼ਨ ਕੇਂਦਰ ਸਰਕਾਰ ਦਾ ਆਉਂਦਾ, ਕੇਂਦਰ ਦਾ ਜਿਹੜਾ ਉਚੇਰੀ ਸਿੱਖਿਆ ਬਾਰੇ ਮੰਤਰਾਲਾ ਹੈ, ਉਹਦੇ ਵੱਲੋਂ ਇੱਕ ਨੋਟੀਫਿਕੇਸ਼ਨ ਆਉਂਦਾ ਕਿ ਜਿਹੜੀ ਸਿੰਡੀਕੇਟ ਹੈ ਔਰ ਸੈਨੇਟ ਹੈ, ਉਸ ਨੂੰ ਭੰਗ ਕੀਤਾ ਜਾਂਦਾ। ਉਹ ਜਿਹੜਾ ਸਿਸਟਮ ਸਿੰਡੀਕੇਟ ਔਰ ਸੈਨੇਟ ਨੂੰ ਜਿਹੜੀ ਚੋਣ ਕਰਨ ਦਾ ਜਿਹੜਾ ਤਰੀਕਾ ਹੈ, ਉਹਨੂੰ ਖਤਮ ਕੀਤਾ ਜਾਂਦਾ ਤੇ ਨਵਾਂ ਤਰੀਕਾ ਇਹ ਹੈ ਕਿ ਨੋਮੀਨੇਸ਼ਨ ਦੇ ਰਾਹੀਂ ਹੁਣ ਨਵੀਂ ਜਿਹੜੀ ਸਿੰਡੀਕੇਟ ਹੈ ਔਰ ਸੈਨੇਟ ਉਹ ਚੁਣੀ ਜਾਏਗੀ। ਖਾਸ ਕਰਕੇ ਉਹਨਾਂ ਨੇ ਜਿਹੜਾ ਗ੍ਰੈਜੂਏਟ ਕੰਸਟੀਚੁਐਂਸੀ ਸੀਗੀ, ਉਹ ਖਤਮ ਕਰਤੀ, ਜਿਹੜੀ ਕਿ ਸਿੱਧੀ ਯੂਨੀਵਰਸਿਟੀ ਦੇ ਜਿਹੜੇ ਸਾਬਕਾ ਵਿਦਿਆਰਥੀ ਹੈ, ਉਹਨਾਂ ਦੇ ਵਿੱਚੋਂ ਚੁਣ ਕੇ ਆਉਂਦੀ ਸੀ। ਸੋ ਉਸ ਦਾ ਉਹ ਫਿਰ ਮੰਗ ਮੇਨ ਮੰਗ ਬਣ ਗਈ। ਭਾਵੇਂ ਕਿ ਜਿਵੇਂ ਹੀ ਅੰਦੋਲਨ 2 ਦਿਨ, ਦੋ ਕੁ ਦਿਨ ਚੱਲਿਆ ਅੰਦੋਲਨ, ਤੇ ਉਹਨਾਂ ਨੇ ਐਫੀਡੈਵਿਟ ਵਾਲਾ ਯੂਨੀਵਰਸਿਟੀ ਨੇ ਡਿਸੀਜਨ ਵਾਪਸ ਲੈ ਲਿਆ, ਪਰ ਸਟੂਡੈਂਟਾਂ ਵਾਸਤੇ ਉਹ ਮੇਨ ਮੰਗ ਜਿਹੜੀ ਹੈ ਸਿੰਡੀਕੇਟ ਔਰ ਸੈਨੇਟ ਬਣ ਗਈ। ਉਸ ਦਾ ਜਿਹੜਾ ਜਦੋਂ ਉਹ ਅੱਗੇ ਵੱਧਦੀ ਹੈ ਤਾਂ ਸਰਕਾਰ ਨੇ ਕਿਹਾ ਕਿ ਅਸੀਂ ਵਾਪਸ ਲੈ ਰਹੇ ਹਾਂ, ਪਰ ਥੋੜੀ ਦੇਰ ਬਾਅਦ ਉਹਨਾਂ ਨੇ ਦੁਬਾਰਾ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਅਸੀਂ ਇਹਨੂੰ, ਇਹ ਰਹੇਗਾ, ਪਰ ਅਸੀਂ ਇਹਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰਦੇ ਹਾਂ। ਤੇ ਇਹਦੇ ਤੇ ਸਟੂਡੈਂਟਾਂ ਦਾ ਇਹ ਕਹਿਣਾ ਸੀਗਾ ਕਿ ਤੁਸੀਂ ਤਾਂ ਕਦੋਂ ਵੀ ਫਿਰ ਕਰ ਦੋਗੇ। ਸੋ ਅਖੀਰ ਦੇ ਵਿੱਚ ਇਹਨਾਂ ਨੇ ਧਰਨੇ ਦੀ ਕਾਲ ਦਿੱਤੀ 10 ਤਰੀਕ ਨੂੰ। ਜਿਹੜਾ ਧਰਨੇ ਦੀ ਕਾਲ ਹੈ, ਉਸ ਧਰਨੇ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਹ ਵਾਪਸ ਲੈ ਲਿਆ ਗਿਆ। ਪਰ ਸਟੂਡੈਂਟਾਂ ਨੇ ਕਿਹਾ ਕਿ ਧਰਨਾ ਸਾਡਾ ਜਾਰੀ ਰਹੇਗਾ, ਸਾਡਾ ਜਿਹੜੀ 10 ਦੀ ਕਾਲ ਹੈ ਉਹ ਜਾਰੀ ਰਹੇਗੀ ਤੇ ਜਦੋਂ ਤੱਕ ਜਿਹੜਾ ਪ੍ਰਸ਼ਾਸਨ ਹੈ ਉਹ ਸਿੰਡੀਕੇਟ ਔਰ ਸੈਨੇਟ ਦੀਆਂ ਚੋਣਾਂ ਦਾ ਐਲਾਨ ਨਹੀਂ ਕਰਦਾ, ਉਦੋਂ ਤੱਕ ਇਹ ਜਾਰੀ ਰਹੇਗਾ। ਸੋ ਹੁਣ ਜਿਹੜੀਆਂ ਪਿਛਲੇ ਦੋ ਅਹਿਮ ਮੰਗਾਂ ਸੀ, ਵੱਡੀ ਜਿੱਤ ਸਟੂਡੈਂਟਾਂ ਦੇ ਅੰਦੋਲਨ ਦੀ ਹੋ ਗਈ। 10 ਤਰੀਕ ਨੂੰ ਜਿਸ ਤਰ੍ਹਾਂ ਦਾ ਚੰਡੀਗੜ੍ਹ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ, ਪੰਜਾਬ ਸਰਕਾਰ ਵੀ ਵਿੱਚ ਸ਼ਾਮਲ ਸੀ, ਹਰਿਆਣਾ ਸਰਕਾਰ ਵੀ ਵਿੱਚ ਸ਼ਾਮਲ ਸੀ, ਧਰਨਾ ਦੇਣ ਆ ਰਹੇ ਲੋਕਾਂ ਨੂੰ, ਸਟੂਡੈਂਟਾਂ ਦੇ ਹੱਕ ਦੇ ਵਿੱਚ ਜਿਹੜੇ ਸਮਰਥਨ ਦੇ ਵਿੱਚ ਲੋਕ ਆ ਰਹੇ ਸੀਗੇ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਕਿਆ, ਕਈ ਥਾਵਾਂ ਤੇ ਲਾਠੀ ਚਾਰਜ ਹੋਇਆ, ਚੰਡੀਗੜ੍ਹ ਦੇ ਵਿੱਚ ਸਟੂਡੈਂਟਾਂ ਨੂੰ ਆਪਣੀ ਹੀ ਯੂਨੀਵਰਸਿਟੀ ਦੇ ਵਿੱਚ ਗੇਟ ਉੱਤੋਂ ਲੰਘ ਕੇ ਜਾਣਾ ਪਿਆ। ਸੋ ਇਸ ਤਰ੍ਹਾਂ ਦੇ ਮਾਹੌਲ ਦੇ ਨਾਲ ਕਾਫੀ ਹਲਚਲ ਹੋਈ ਤੇ ਉਸ ਤੋਂ ਬਾਅਦ ਹੁਣ ਉਸ ਧਰਨੇ ਤੋਂ ਬਾਅਦ, 10 ਦੇ ਧਰਨੇ ਤੋਂ ਬਾਅਦ ਅੱਜ ਇਹ ਪਹਿਲੀ ਮੀਟਿੰਗ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਤੁਸੀਂ ਅਗਲੇ ਜਿਹੜੇ 2-3 ਦਿਨ ਹੈ, ਉਹਦੇ ਵਿੱਚ ਸਿੰਡੀਕੇਟ ਔਰ ਸੈਨੇਟ ਦੀਆਂ ਚੋਣਾਂ ਦੀਆਂ ਡੇਟਸ ਦਾ ਐਲਾਨ ਕਰ ਦੇਵਾਂਗੇ। ਸੋ ਇਹੀ ਮੰਗ ਹੁਣ ਬਚੀ ਹੈ। ਜਿੱਦਾਂ ਹੀ ਇਹ ਐਲਾਨ ਹੁੰਦਾ ਹੈ ਤੇ ਸਟੂਡੈਂਟਾਂ ਦਾ ਧਰਨਾ ਜਿਹੜਾ ਹੈ ਉਹ ਚੱਕਿਆ ਜਾਏਗਾ। ਉਹਦੇ ਬਾਅਦ ਜਿਹੜਾ ਕੁਝ ਦੋ ਕੇਸ ਸਟੂਡੈਂਟਾਂ ਦੇ ਪਿਛਲੇ ਸਮੇਂ 'ਚ ਅੰਦੋਲਨ ਦੌਰਾਨ ਦਰਜ ਹੋਏ ਸੀ, ਉਹ ਵੀ ਯੂਨੀਵਰਸਿਟੀ ਨੇ ਕਿਹਾ ਕਿ ਉਹ ਕੇਸ ਜਿਹੜੇ ਆ ਉਹ ਵਾਪਸ ਲੈ ਲਏ ਜਾਣਗੇ। ਤੇ ਹੁਣ ਦੇ ਉਹਦੇ ਵਿੱਚ ਅਜੇ ਕੋਈ ਕੇਸ ਸਾਹਮਣੇ ਨਹੀਂ ਆਇਆ ਕਿ ਪੁਲਿਸ ਨੇ ਕੋਈ ਕੇਸ ਦਰਜ ਕੀਤਾ ਹੋਵੇ, ਪਰ ਪਰ ਜਿਹੜੇ ਪਿਛਲੇ ਕੇਸ ਆ ਉਹ ਵਾਪਸ ਲੈਣ ਦੀ ਸਹਿਮਤੀ ਹੋ ਗਈ ਹੈ ਤੇ ਨਾਲ ਹੀ ਸਟੂਡੈਂਟਾਂ ਨੇ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਆਪਣਾ ਰਵੱਈਆ ਸੁਧਾਰਨ ਵਾਸਤੇ ਕਿਹਾ ਹੈ ਕਿ ਇਹ ਯੂਨੀਵਰਸਿਟੀ ਹੈ, ਯੂਨੀਵਰਸਿਟੀ ਸਟੂਡੈਂਟਾਂ ਦੀ ਹੈ। ਜੇ ਪ੍ਰਸ਼ਾਸਨ ਜਿਹੜਾ ਹੈ ਉਹ ਸਟੂਡੈਂਟਾਂ ਦੇ ਨਾਲ ਧੱਕਾ ਕਰਦਾ ਹੈ, ਪੁਲਿਸ ਜਿਹੜੀ ਹੈ ਉਹ ਜ਼ਬਰ ਕਰਦੀ ਹੈ, ਤਾਂ ਇਹਨੂੰ ਸਹਿਣ ਨਹੀਂ ਕੀਤਾ ਜਾਊਗਾ। ਸੋ ਸਟੂਡੈਂਟਾਂ ਨੇ ਸਾਫ਼ ਤੌਰ ਤੇ ਅੱਜ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਔਰ ਆਸ ਕਰਨੀ ਬਣਦੀ ਹੈ ਕਿ ਜਿਸ ਤਰ੍ਹਾਂ ਦੀ ਇਹ ਮੀਟਿੰਗ ਰਹੀ ਹੈ, ਕਾਫੀ ਕੰਸਟਰਕਟਿਵ ਮੀਟਿੰਗ ਰਹੀ ਹੈ ਔਰ ਕਿ ਅਗਲੇ 2-3 ਦਿਨਾਂ ਦੇ ਵਿੱਚ ਸਿੰਡੀਕੇਟ ਔਰ ਸੈਨੇਟ ਚੋਣਾਂ ਦਾ ਐਲਾਨ ਹੋ ਜਾਏਗਾ ਔਰ ਇਹ ਧਰਨਾ ਆਪਣੀ, ਇਹ ਜਿਹੜਾ ਅੰਦੋਲਨ ਹੈ, ਆਪਣੀ ਜਿੱਤ ਦੀ ਪੂਰੀ ਪੂਰਨ ਜਿੱਤ ਦੇ ਨਾਲ ਇਹ ਖਤਮ ਹੋ ਜਾਏਗਾ।
ਸਰ, ਇਸ ਦੇ ਨਾਲ ਹੀ ਹੁਣ ਆਪਾਂ ਗੱਲ ਕਰਾਂਗੇ ਪਿਛਲੇ ਕਈ ਦਿਨਾਂ ਤੋਂ ਚਰਚਾ ਵਿੱਚ ਰਹਿੰਦੇ ਵਿਸ਼ੇ ਦੇ ਹਰਚਰਨ ਭੁੱਲਰ ਵਾਲੇ। ਇਸ ਵਿੱਚ ਹਰਚਰਨ ਭੁੱਲਰ ਨੇ ਅਦਾਲਤ ਅੱਗੇ ਆਪਣੀ ਸਿਹਤ ਨੂੰ ਲੈ ਕੇ ਕੁਝ ਚੀਜ਼ਾਂ ਮੁਹੱਈਆ ਕਰਾਉਣ ਦੀ ਮੰਗ ਰੱਖੀ ਹੈ। ਕੀ ਮੰਗ ਹੈ, ਕੀ ਮੰਗ ਰਹੇ ਨੇ ਹਰਚਰਨ ਭੁੱਲਰ?
ਉਹਨਾਂ ਨੇ ਐਕਚੁਅਲੀ ਅਦਾਲਤ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਹੈ ਕਿ ਲਾਈ ਸੀਗੀ ਕਿ ਉਹਨਾਂ ਨੂੰ ਪਿੱਠ ਦੀ ਪ੍ਰੋਬਲਮ ਹੈ, ਪਿੱਠ ਦੀ ਉਹਨਾਂ ਨੂੰ ਦਿੱਕਤ ਹੈ ਤੇ ਉਹ ਜਿਹੜਾ ਜੇਲ੍ਹ ਦੇ ਵਿੱਚ ਫਰਸ਼ ਵਾਲਾ ਬੈੱਡ ਬਣਿਆ ਹੁੰਦਾ, ਜਿੱਥੇ ਚਾਦਰ ਵਿਛਾ ਕੇ ਬੰਦੇ ਨੂੰ ਪੈਣਾ ਪੈਂਦਾ, ਤੋ ਉਸ ਤਰ੍ਹਾਂ ਦੇ ਜਾਂ ਬਿਨਾਂ ਗੱਦੇ ਵਾਲੇ ਬੈੱਡ ਤੇ ਉਹ ਪੈ ਨਹੀਂ ਸਕਦਾ, ਇਸ ਕਰਕੇ ਉਹਨੂੰ ਗੱਦਾ ਜਿਹੜਾ ਹੈ ਮੁਹੱਈਆ ਕਰਾਇਆ ਜਾਏ। ਸੋ ਕਿਉਂਕਿ ਹੁਣ ਆਦਤ ਪਈ ਹੋਈ ਹੈ ਐਸ਼ ਪ੍ਰਸਤੀ ਵਾਲੀ, ਹੈ ਨਾ, ਤੇ ਪਰ ਹੁਣ ਪੈਣਾ ਪੈ ਰਿਹਾ ਉੱਥੇ ਨਾਰਮਲ ਜੇਲ੍ਹ ਦੇ ਉਹਦੇ ਤੇ, ਤੇ ਪਤਾ ਲੱਗਦਾ ਕਿ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਹੈ। ਤੇ ਫਿਰ ਜਿਹੜਾ ਅਦਾਲਤ ਨੇ ਜਦੋਂ ਇਹ ਪੇਸ਼ ਹੋਇਆ ਤੇ ਇਹਦੇ 'ਚ ਅਦਾਲਤ ਨੇ ਇਹ ਕਿਹਾ ਕਿ ਜੇ ਜੇਲ੍ਹ ਮੈਨੂਅਲ ਦੇ ਮੁਤਾਬਕ, ਜਿਹੜੇ ਜੇਲ੍ਹ ਦੇ ਰੂਲ ਹੈ ਉਹਨਾਂ ਦੇ ਮੁਤਾਬਕ ਜੇ ਇਹਨਾਂ ਨੂੰ ਗੱਦਾ ਦਿੱਤਾ ਜਾ ਸਕਦਾ ਤਾਂ ਉਹ ਦੇ ਦਿੱਤਾ ਜਾਵੇ। ਸੋ ਕਹਿ ਰਹੇ ਆ ਕਿ ਹੁਣ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਹੈ ਤੇ ਉਹ ਮਿਲ ਹੀ ਜਾਏਗਾ, ਕਿਉਂਕਿ ਇੰਨਾ ਤਾਂ ਮੈਨੇਜ ਹੋ ਹੀ ਜਾਂਦਾ ਹੈ ਨਾ। ਇਹ ਗੱਲ ਵੱਖਰੀ ਹੈ ਕਿ ਇਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਵੀ ਕਾਨੂੰਨ ਹੈ ਕਿ ਇੱਕ ਸਟੇਨ ਸਵਾਮੀ, ਜਿਨ੍ਹਾਂ ਦੀ ਆਪਾਂ ਪਿਛਲੇ ਦਿਨਾਂ 'ਚ ਵੀ ਗੱਲ ਕੀਤੀ ਸੀ, ਐਕਟਿਵਿਸਟ ਸੀਗੇ, ਉਹ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਉਹਨਾਂ ਨੂੰ ਉਹਨਾਂ ਦੇ ਨਾ ਪਾਰਕਿੰਸਨ ਦੀ ਪ੍ਰੋਬਲਮ ਸੀਗੀ, ਉਹਨਾਂ ਦੇ ਹੱਥ ਕੰਬਦੇ ਸੀਗੇ ਇਸ ਤਰ੍ਹਾਂ ਤੇ ਉਹ ਪਾਣੀ ਨਹੀਂ ਇਸ ਤਰ੍ਹਾਂ ਪੀ ਸਕਦੇ ਸੀ। ਬਹੁਤ ਬਜ਼ੁਰਗ ਸੀਗੇ, ਪਰ ਉਹਨਾਂ ਨੂੰ ਸਰਕਾਰ ਨੇ ਜੇਲ੍ਹ 'ਚ ਡੱਕਿਆ ਹੋਇਆ ਸੀਗਾ। ਉਹਨਾਂ ਨੇ ਆਪਣੀ ਹਾਲਤ ਬਿਆਨ ਕਰਦੇ ਹੋਏ ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਉਹਨਾਂ ਨੂੰ ਪਾਣੀ ਪੀਣ ਵਾਸਤੇ ਸਟ੍ਰਾਅ ਦਿੱਤਾ ਜਾਵੇ ਤੇ ਕੋਰਟ ਨੇ ਉਹਨੂੰ ਤੇ ਜੇਲ੍ਹ ਪ੍ਰਸ਼ਾਸਨ ਨੇ ਉਹਨੂੰ, ਮਹਾਰਾਸ਼ਟਰ ਦੀ ਜੇਲ੍ਹ 'ਚ ਬੰਦ ਸੀਗੇ ਇਹ, ਪਾਣੀ ਪੀਣ ਵਾਸਤੇ ਸਟ੍ਰਾਅ ਨਹੀਂ ਸੀ ਦਿੱਤਾ।
ਸੋ ਇਹ ਵੀ ਇੱਕ ਡਬਲ ਸਟੈਂਡਰਡ ਸਾਹਮਣੇ ਆਉਂਦਾ ਹੈ ਕਿ ਭੁੱਲਰ ਕਿਉਂਕਿ IAS ਹੈ, ਭੁੱਲਰ ਦਾ ਦਬਾਅ ਹੈ, ਭੁੱਲਰ ਚੀਜ਼ਾਂ ਮੈਨੇਜ ਕਰ ਦਿੰਦਾ, ਉਹਦੇ ਵਾਸਤੇ ਗੱਦਾ ਵੀ ਤਿਆਰ ਹੈ। ਹਾਂਜੀ, ਕੋਰਟ ਨੇ ਵੀ ਮਨਾ ਨਹੀਂ ਕੀਤਾ। ਤੇ ਜੇ ਉਹਦੀ ਪਿੱਠ ਖਰਾਬ ਹੈ ਤੇ ਉਹ ਪੁਲਿਸ ਦੀ ਨੌਕਰੀ ਕਿਵੇਂ ਕਰ ਰਿਹਾ ਸੀਗਾ? ਤੇ ਦੂਜੇ ਪਾਸੇ ਆ ਸਟੇਨ ਸਵਾਮੀ ਦਾ ਮਾਮਲਾ ਹੈ, ਇੱਕੋ ਹੀ ਕਾਨੂੰਨ ਹੈ, ਇੱਕੋ ਹੀ ਅਦਾਲਤ ਹੈ, ਹੈ ਨਾ, ਤੇ ਇੱਕੋ ਹੀ ਦੇਸ਼ ਹੈ।
ਬਿਲਕੁਲ।
ਬਸ ਦੋ ਰਾਜਾਂ ਦਾ ਫਰਕ ਹੈ। ਔਰ ਇੱਕ ਬੰਦਾ ਕ੍ਰਿਮੀਨਲ ਹੈ, ਦੂਆ ਬੰਦਾ ਐਕਟਿਵਿਸਟ ਹੈ, ਉਹ ਪੋਲੀਟੀਕਲ ਪ੍ਰਿਜ਼ਨਰ ਹੈ ਬੰਦਾ, ਤੇ ਇਹ ਬੰਦਾ ਮਤਲਬ ਭ੍ਰਿਸ਼ਟਾਚਾਰੀ ਹੈ, ਜਿਹਨੇ ਲੁੱਟ ਮਚਾਈ ਹੈ ਪੈਸੇ ਦੀ, ਕਾਲੀ ਕਮਾਈ ਇਕੱਠੀ ਕੀਤੀ ਹੈ। ਸੋ ਇਹ ਵੀ ਇੱਕ ਮਤਲਬ ਇੱਕ ਡਬਲ ਸਟੈਂਡਰਡ ਜਿਹਾ ਲੱਗਦਾ ਹੈ ਕਿ ਜਿਹੜੀਆਂ ਕੋਰਟਾਂ ਕਿਸ ਤਰੀਕੇ ਨਾਲ ਚੀਜ਼ਾਂ ਨੂੰ ਲੈਂਦੀਆਂ ਜਾਂ ਫਿਰ ਜੇਲ੍ਹ ਪ੍ਰਸ਼ਾਸਨ ਜਿਹੜਾ ਹੈ ਜਾਂ ਉਹ ਕਿਵੇਂ ਚੀਜ਼ਾਂ ਨੂੰ ਲੈਂਦਾ ਹੈ। ਪਰ ਜੇ ਉਹਨਾਂ ਦੀ ਸਿਹਤ ਖਰਾਬ ਹੈ ਤੇ ਮਿਲਣਾ ਚਾਹੀਦਾ ਗੱਦਾ। ਇੱਕ ਹਿਊਮਨਟੇਰੀਅਨ ਐਂਗਲ ਹੈ ਕਿ ਉਹਨਾਂ ਦੀ ਪਿੱਠ ਤੋਂ ਨਹੀਂ ਪੈ ਸਕਦੇ ਬਿਨਾਂ ਗੱਦੇ ਤੋਂ, ਤੇ ਉਹਨਾਂ ਨੂੰ ਮੁਹੱਈਆ ਕਰਵਾਇਆ ਗਿਆ।
ਜੀ ਸਰ, SC commission ਦੇ ਚੇਅਰਮੈਨ ਜਸਵੀਰ ਗੜੀ, ਉਹਨਾਂ ਨੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਦਿੱਤੇ ਨੇ। ਕੀ ਹੁਣ ਮੁਸ਼ਕਲਾਂ ਵੱਧ ਸਕਦੀਆਂ ਨੇ ਰਾਜਾ ਵੜਿੰਗ ਸਾਹਿਬ ਵਾਸਤੇ?
ਦੇਖੋ, ਜੇ ਆਰਡਰ ਦਿੱਤੇ ਹੈ ਤੇ ਹੁਣ ਪੁਲਿਸ ਉਹਦੇ ਤੇ ਕਿਵੇਂ ਰਿਐਕਟ ਕਰਦੀ ਹੈ। ਐਕਚੁਅਲੀ ਕੱਲ DSP Kapurthala ਨੂੰ ਤਲਬ ਕੀਤਾ ਸੀਗਾ ਤੇ ਉਸ ਜਵਾਬ ਤਲਬੀ ਤੋਂ ਬਾਅਦ ਇਹ ਕਿਹਾ ਗਿਆ ਕਿ ਪੁਲਿਸ ਜਿਹੜੀ ਹੈ ਉਹਨੂੰ ਅਰੈਸਟ ਕਰੇ ਔਰ ਉਹਨੂੰ ਅਰੈਸਟ ਕਰੇ। 8 ਦਿਨ ਦਾ ਸਮਾਂ ਜਿਹੜਾ ਹੈ ਉਹ ਦਿੱਤਾ ਗਿਆ ਸੀਗਾ। ਤੋ DSP ਜਿਹੜੇ ਪੇਸ਼ ਹੋਏ ਸੀਗੇ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਵੀਡੀਓ ਹੈ ਉਹਦੀ ਫੋਰੈਂਸਿਕ ਜਾਂਚ ਦੀ ਰਿਪੋਰਟ 10 ਦਿਨਾਂ ਦੇ ਵਿੱਚ ਆਣੀ ਹੈ। ਸੋ ਜਦੋਂ ਤੱਕ ਉਹ ਕਨਫਰਮ ਨਹੀਂ ਹੁੰਦਾ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਸੋ ਇਹ ਹੁਣ ਕਿਉਂਕਿ ਸਰਕਾਰ, ਫਿਰ ਉਹੀ ਗੱਲ ਆ ਗਈ ਨਾ ਵੀ ਸਰਕਾਰ ਜੋ ਚਾਹੇਗੀ ਤਾਂ ਗ੍ਰਿਫਤਾਰੀ ਹੋਏਗੀ, ਜੇ ਨਹੀਂ ਚਾਹੇਗੀ ਤਾਂ ਨਹੀਂ ਹੋਏਗੀ। ਪਰ ਜਿਹੜੇ ਹਾਲਾਤ ਜਿਸ ਤਰ੍ਹਾਂ ਦੇ ਲੱਗ ਰਹੇ ਆ, ਸਰਕਾਰ ਨੇ ਉਸ ਤਰ੍ਹਾਂ ਦਾ ਆਪਣਾ ਇਸ਼ੂ ਬਣਾ ਲਿਆ। ਕਿਉਂਕਿ ਜਿਹੜਾ SC ST act ਹੈ, ਉਹਦੇ ਮੁਤਾਬਕ ਮੈਂ ਇੱਕ ਦੇਖ ਰਿਹਾ ਸੀਗਾ ਕਿ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਹੈ, 2024 ਦੀ ਜੱਜਮੈਂਟ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਕਿਸੇ SC ST ਬਾਰੇ ਕੋਈ ਸਾਰੇ ਜਿਹੜੇ ਕੀਤੇ ਹੋਏ ਕਮੈਂਟ ਹੈ ਉਹ SC ST act ਦੀ ਵਾਇਲੇਸ਼ਨ ਨਹੀਂ ਹੈ। ਸੋ ਉਹ ਜਿਹੜਾ ਹੁਣ ਕਿਸ ਸੈਂਸ ਦੇ ਵਿੱਚ ਬੰਦੇ ਨੇ ਕਿਹਾ, ਕਿਸ ਉਹਦੇ 'ਚ ਕਿਹਾ, ਕਿ ਕੀ ਜਾਣਬੁੱਝ ਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਬੰਦਾ ਭਾਸ਼ਣ ਦੇ ਰਿਹਾ ਸੀ, ਉਹਦੇ ਰੌ ਦੇ ਵਿੱਚੋਂ ਹੀ ਉਹ ਗੱਲ ਨਿਕਲ ਗਈ। ਸੋ ਇਹ ਚੀਜ਼ਾਂ, ਇਹਨਾਂ ਦੋ ਚੀਜ਼ਾਂ ਦਾ ਫਰਕ ਹੈ। ਤੇ ਇਹ ਵੀ ਸੀਗਾ ਕਿ ਉਹਨਾਂ ਨੇ ਮਾਫੀ ਵੀ ਮੰਗੀ ਹੋਈ ਹੈ ਆਪਣੇ ਆਪਣੇ ਲੈਵਲ ਤੇ, ਕਿ ਉਹਨਾਂ ਨੇ ਮਾਫੀ ਮੰਗ ਲਈ ਕਿ ਉਹਨਾਂ ਕੋਲੋਂ ਗਲਤ ਬੋਲਿਆ ਗਿਆ। ਉਹ ਆਪਣੇ ਉਹਨਾਂ ਦੀ, ਬੂਟਾ ਸਿੰਘ ਦੀ ਤੁਲਨਾ ਆਪਣੇ ਪਿਤਾ ਦੇ ਨਾਲ ਕਰਦੇ ਸੀ, ਕਿਉਂਕਿ ਬੂਟਾ ਸਿੰਘ ਦੇ ਉੱਤੇ ਟਿੱਪਣੀ ਦਾ ਇਹ ਮਾਮਲਾ ਹੈ।
ਜੀ।
ਜਦੋਂ ਉਹ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰ ਰਹੇ ਸੀਗੇ ਤੇ ਉਹ ਕਾਂਗਰਸ ਦੇ ਸਿੱਖ ਲੀਡਰਾਂ ਬਾਰੇ ਦੱਸ ਰਹੇ ਸੀਗੇ ਕਿ ਕਾਂਗਰਸ ਨੇ ਕਿਵੇਂ ਸਿੱਖ ਲੀਡਰਾਂ ਨੂੰ ਨੈਸ਼ਨਲ ਪੋਲਿਟਿਕਸ ਦੇ ਵਿੱਚ ਉਭਾਰਿਆ।
ਜੀ।
ਉਹਨਾਂ ਨੇ ਗਿਆਨੀ ਜੈਲ ਸਿੰਘ ਦੀ ਵੀ ਗੱਲ ਕੀਤੀ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੀ ਵੀ ਗੱਲ ਕੀਤੀ ਤੇ ਉਹਨਾਂ ਨੇ ਬੂਟਾ ਸਿੰਘ ਉਹਨਾਂ ਦੀ ਵੀ ਗੱਲ ਕੀਤੀ। ਬੂਟਾ ਸਿੰਘ ਕਈ ਵੱਡੇ ਅਹੁਦਿਆਂ ਤੇ ਰਹੇ, ਜਨਰਲ ਸੈਕਟਰੀ ਰਹੇ, ਆਲ ਇੰਡੀਆ ਕਾਂਗਰਸ ਦੇ ਜਨਰਲ ਸੈਕਟਰੀ ਰਹੇ ਆ ਉਹ, ਔਰ ਕਈ ਮੰਤਰੀਆਂ ਦੇ ਅਹੁਦੇ ਤੇ ਰਹੇ ਤੇ ਸਭ ਤੋਂ ਜਿਹੜਾ ਪ੍ਰੋਮੀਨੈਂਟ ਉਹਨਾਂ ਦਾ ਅਹੁਦਾ ਸੀਗਾ ਉਹ ਗ੍ਰਹਿ ਮੰਤਰੀ ਹੁੰਦਾ ਸੀਗਾ। ਸੋ ਜਦੋਂ ਉਹਨਾਂ ਬਾਰੇ ਉਹ ਗੱਲ ਕਰ ਰਹੇ ਸੀਗੇ ਤਾਂ ਉਹ ਉਹਨਾਂ ਨੇ ਕੁਛ ਇਸ ਤਰ੍ਹਾਂ ਵਿਸ਼ੇਸ਼ਣ ਲਾ ਕੇ, ਵਿਸ਼ੇਸ਼ਣ ਲਾਉਣ ਦੀ ਬਜਾਏ ਉਹ ਉਹਨਾਂ ਨੂੰ ਉਹਨਾਂ ਦੀ ਕਾਸਟ ਬਾਰੇ ਬੋਲਿਆ ਤੇ ਉਹਨਾਂ ਦੇ ਰੰਗ ਬਾਰੇ ਬੋਲਿਆ, ਉਹਨਾਂ ਦੇ ਕੰਮ ਬਾਰੇ ਬੋਲਿਆ। ਸੋ ਉਲਟਾ ਕਰ ਦਿੱਤਾ। ਕਹਿਣਾ ਤਾਂ ਇਹ ਚਾਹੀਦਾ ਸੀ ਕਿ ਉਹ ਕਿੰਨੇ ਕੈਲੀਬਰ ਵਾਲੇ ਬੰਦੇ ਸੀਗੇ, ਕਿੰਨਾ ਉਹਨਾਂ 'ਚ ਕੈਪੇਬਿਲਿਟੀ ਕਿੰਨੀ ਸੀਗੀ ਬੰਦਿਆਂ 'ਚ, ਕਿ ਉਹ ਉਹਨਾਂ ਨੂੰ ਉਹਨਾਂ ਦੀ ਕੈਪੇਬਿਲਿਟੀ ਸਮਝਦੇ ਹੋਏ ਕਾਂਗਰਸ ਨੇ ਥਾਂ ਦਿੱਤੀ।
ਜੀ।
ਹੁਣ ਕਾਂਗਰਸ ਨੇ ਉਹਨਾਂ ਦੀ ਕਾਸਟ ਕਰਕੇ ਉਹਨਾਂ ਨੂੰ ਥੋੜ੍ਹਾ ਥਾਂ ਦਿੱਤੀ, ਜਾਂ ਉਹਨਾਂ ਦੇ ਰੰਗ ਕਰਕੇ ਥੋੜ੍ਹਾ ਥਾਂ ਦਿੱਤੀ, ਜਾਂ ਉਹਨਾਂ ਦੇ ਕੰਮ ਕਰਕੇ ਥੋੜ੍ਹਾ ਥਾਂ ਦਿੱਤੀ, ਉਹਨਾਂ ਦੀ ਕੈਪੇਬਿਲਿਟੀ ਕਰਕੇ ਥਾਂ ਦਿੱਤੀ ਸੀ।
ਬਿਲਕੁਲ। ਬਿਲਕੁਲ।
ਸੋ ਇਹ ਗੱਲ ਕਹਿਣ ਦੀ ਬਜਾਏ ਜਿਹੜੇ ਦੇਸੀ ਤਰੀਕੇ ਨਾਲ ਜਿਹੜੇ ਵੜਿੰਗ ਹੋਣਾਂ ਨੇ ਗੱਲ ਕਹੀ ਤੇ ਉਸ ਦਾ ਨੋਟਿਸ ਲਿਆ ਗਿਆ ਤੇ ਉਸ ਦਿਨ ਉਹ ਨਹੀਂ ਆਏ ਸੀ ਜਿਸ ਦਿਨ 6 ਨਵੰਬਰ ਨੂੰ ਉਹਨਾਂ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ ਸੀਗਾ ਤੇ ਉਹਨਾਂ ਨੇ ਆਪਣਾ ਵਕੀਲ ਭੇਜਿਆ ਸੀ, ਵਕੀਲ ਨੂੰ ਵੀ ਉਹਨਾਂ ਨੇ ਮੋੜ ਦਿੱਤਾ।
ਜੀ।
ਤੇ ਇਸੇ ਦੌਰਾਨ ਜਿਹੜੀ ਕਪੂਰਥਲਾ ਦੇ ਵਿੱਚ ਬੂਟਾ ਸਿੰਘ ਦੇ ਪਰਿਵਾਰ ਵੱਲੋਂ FIR ਕਰਵਾਈ ਗਈ ਹੈ। ਸੋ FIR ਹੋ ਗਈ ਤੇ FIR ਦੀ ਹੁਣ ਇਹ ਨੋਟਿਸ ਲਿਆ ਹੈ SC commission ਨੇ ਕਿ ਉਸ FIR ਤੇ ਅਰੈਸਟ ਕਿਉਂ ਨਹੀਂ ਪਾਈ ਜਾ ਰਹੀ। ਸੋ ਇਹ ਜਿਹੜੀ ਹੈ ਉਹਨਾਂ ਨੂੰ ਇਸ ਇੱਕ ਮਾਮਲਾ ਜਿਹੜਾ ਹੈ ਤਾਮਿਲਨਾਡੂ ਦਾ ਸ਼ਾਇਦ ਮਾਮਲਾ ਸੀਗਾ, ਉਹ ਸਾਊਥ ਇੰਡੀਆ ਦਾ ਹੈ, ਤਾਮਿਲਨਾਡੂ ਦਾ ਮੈਨੂੰ ਐਗਜ਼ੈਕਟ ਯਾਦ ਨਹੀਂ, ਤਾਮਿਲਨਾਡੂ ਦਾ ਹੈ ਜਾਂ ਕੇਰਲਾ ਦਾ, ਇੱਕ ਯੂਟਿਊਬਰ ਦਾ ਮਾਮਲਾ ਸੀ।
ਜੀ।
ਉਹਦੇ ਵਿੱਚ ਐਂਟੀਸਪੇਟਰੀ ਬੇਲ ਜਿਹੜੀ ਹੈ ਉਹ ਸੁਪਰੀਮ ਕੋਰਟ ਨੇ ਦਿੱਤੀ ਸੀਗੀ ਤੇ ਉਹਦੇ 'ਚ ਇਹ ਗੱਲ ਉਹਨਾਂ ਨੇ ਕਹੀ ਸੀਗੀ ਕਿ ਸਾਰੇ ਕਮੈਂਟ ਜਿਹੜੇ ਆ ਉਹ ਵਾਇਲੇਟ ਨਹੀਂ ਕਰਦੇ।
ਹੂੰ।
ਜੇ ਬੰਦਾ ਮੰਨ ਗਿਆ, ਆਪਣੀ ਗਲਤੀ ਮੰਨ ਲਿਆ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤੇ ਫਿਰ ਔਰ ਉਹਨੇ ਜਾਣ ਬੁੱਝ ਕੇ ਉਹਨਾਂ ਨੂੰ ਟਾਰਗੇਟ ਨਹੀਂ ਕੀਤਾ, ਤਾਂ ਮੈਨੂੰ ਪਰਸਨਲੀ ਤੌਰ ਤੇ ਲੱਗਦਾ ਕਿ ਗ੍ਰਿਫਤਾਰੀ ਸ਼ਾਇਦ ਨਾ ਹੋਏ।
ਬਿਲਕੁਲ।
ਉਹਨਾਂ ਨੂੰ ਜੇ ਉਹ ਜ਼ਮਾਨਤ ਵੱਲ ਜਾਂਦੇ ਤੇ ਉਹਨਾਂ ਨੂੰ ਐਂਟੀਸਪੇਟਰੀ ਕੋਈ ਬੇਲ ਮਿਲ ਜਾਏ ਤੇ ਕੇਸ ਤਾਂ ਚੱਲੇਗਾ ਚੱਲੇਗਾ। ਪਰ ਇਹ ਹੁਣ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ। ਸੋ ਇਹ ਜਿਹੜਾ 8 ਦਿਨ ਦਾ ਸਮਾਂ ਦਿੱਤਾ, ਪਰ ਜਿਹੜੀ ਪੁਲਿਸ ਹੈ, ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਕੋਲ ਪਰਿਵਾਰ ਵੱਲੋਂ SC ਦਾ ਸਰਟੀਫਿਕੇਟ ਆ ਗਿਆ, ਉਹਨਾਂ ਨੇ ਜਮ੍ਹਾਂ ਕਰਵਾਇਆ ਕਿ ਉਹ SC ਸੀਗੇ, ਤੇ ਦੂਜਾ ਜਿਹੜੀ ਫੋਰੈਂਸਿਕ ਲੈਬ ਦੇ ਵਿੱਚੋਂ ਉਹਦੀ ਵੀਡੀਓ ਦੀ ਵੈਰੀਫਿਕੇਸ਼ਨ ਹੋਣੀ ਹੈ ਕਿ ਇਹ ਡਾਕਟਰਡ ਨਹੀਂ ਹੈ, ਉਹ ਸਹੀ ਹੈ, ਤੇ ਉਹਦੇ ਮੁਤਾਬਕ ਫਿਰ ਅੱਗੇ ਕਾਰਵਾਈ ਪਏਗੀ। ਸੋ 10 ਦਿਨ ਉਹਨਾਂ ਨੇ ਕਿਹਾ, ਤਾਂ ਹੁਣ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ।
ਹਾਂ ਸਰ, ਹੁਣ ਨਿਗਾਹ ਮਾਰਦੇ ਆ ਬਾਲੀਵੁੱਡ ਵੱਲ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਧਰਮਿੰਦਰ ਹਸਪਤਾਲ ਵਿੱਚ ਐਡਮਿਟ ਸੀ ਤੇ ਪਿਛਲੇ ਦਿਨੀ ਮੀਡੀਆ ਵੱਲੋਂ ਝੂਠੀਆਂ ਖਬਰਾਂ ਉਹਨਾਂ ਦੀਆਂ ਮੌਤ ਦੀਆਂ ਚਲਾਏ ਜਾਣ ਤੇ ਵੀ ਉਹਨਾਂ ਦੀ ਬੇਟੀ ਤੇ ਉਹਨਾਂ ਦੀ ਵਾਈਫ ਖਫਾ ਸੀ ਮੀਡੀਆ ਤੋਂ ਕਾਫੀ, ਤੇ ਇਸ ਦੇ ਨਾਲ ਹੀ ਅੱਜ ਉਹਨਾਂ ਨੇ ਹਸਪਤਾਲ ਚੋਂ ਛੁੱਟੀ ਕਰਵਾਉਣ ਦਾ ਫੈਸਲਾ ਕੀਤਾ ਧਰਮਿੰਦਰ ਨੂੰ, ਤੇ ਉਹਨਾਂ ਦੇ ਮਤਲਬ ਉਹਨਾਂ ਨੇ ਕਿਹਾ ਹੈ ਕਿ ਹੁਣ ਇਹਨਾਂ ਨੂੰ ਛੁੱਟੀ ਕਰਵਾ ਕੇ ਘਰ ਲੈ ਕੇ ਜਾ ਰਹੇ ਹਾਂ, ਬਾਕੀ ਜਿਹੜਾ ਇਲਾਜ ਹੈ, ਬਾਕੀ ਜਿਹੜਾ ਟਰੀਟਮੈਂਟ ਹੈ ਉਹ ਘਰ ਤੋਂ ਹੀ ਚੱਲੇਗਾ। ਕੀ ਕਹਿਣਾ ਚਾਹੋਗੇ?
ਇਹਦੇ 'ਚ ਹੁਣ ਦੋ ਹੀ ਗੱਲਾਂ ਨੇ, ਹੈ ਨਾ। ਪਹਿਲੀ ਗੱਲ ਤਾਂ ਇਹ ਹੈਗੀ ਕਿ ਉਹ ਬਿਮਾਰ ਹੈ ਔਰ ਉਹਨਾਂ ਦੀ ਹਾਲਤ ਕਾਫੀ ਨਾਸਾਜ਼ ਹੈ, ਇਹਦੇ ਤੋਂ ਕੋਈ ਮਤਲਬ ਅਤਕਥਨੀ ਨਹੀਂ ਹੁੰਦੀ, ਹੈ ਨਾ। ਤੇ ਪਰ ਮੀਡੀਆ ਨੇ ਜਿਸ ਤਰ੍ਹਾਂ ਦੇ ਬੇਵਕੂਫਾਨਾ ਤਰੀਕੇ ਦੇ ਨਾਲ ਜਾਂ ਵਿਊ ਲੈਣ ਦੇ ਚੱਕਰ 'ਚ ਜਾਂ TRP ਦੇ ਚੱਕਰ 'ਚ ਜਿਵੇਂ ਜਿਹੜੀ ਵੈਰੀਫਾਈਡ ਖਬਰ ਚਲਾਈ, ਉਹ ਤਾਂ ਬਿਲਕੁਲ ਹੀ ਸ਼ਰਮਨਾਕ ਗੱਲ ਹੈ। ਤੇ ਅੱਜ ਉਹਨਾਂ ਨੂੰ ਛੁੱਟੀ ਦਵਾਈ ਗਈ ਹੈ। ਸੋ ਜਾਂ ਤਾਂ ਉਹ ਬਿਲਕੁਲ ਠੀਕ, ਜਾਂ ਤਾਂ ਉਹ ਠੀਕ ਹੋ ਗਏ ਹੈ ਕਿ ਉਹਨਾਂ ਨੂੰ ਹੁਣ ਹਸਪਤਾਲ 'ਚ ਐਡਮਿਟ ਰੱਖਣ ਦੀ ਜ਼ਰੂਰਤ ਨਹੀਂ ਹੈ, ਜਾਂ ਫਿਰ ਇਹ ਵੀ ਹੋ ਸਕਦਾ ਕਿ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਉਹ ਦੇ ਵਿੱਚ ਜ਼ਿਆਦਾ ਸੁਧਾਰ ਦੀ ਗੁੰਜਾਇਸ਼ ਨਾ ਹੋਵੇ, ਤੇ ਫਿਰ ਕਈ ਵਾਰ ਇਹ ਵੀ ਹੁੰਦਾ ਕਿ ਤੁਸੀਂ ਘਰੇ ਲੈ ਜਾਓ ਜੀ, ਬੰਦੇ ਦਾ ਹੁੰਦਾ ਵੀ ਮੈਂ ਆਪਣੇ ਘਰੇ ਜਾਵਾਂਗਾ। ਸੋ ਉਹਦੇ 'ਚ ਉਹ ਫਿਰ ਕਈ ਬੰਦੇ ਆਪਣੇ ਘਰ ਆ ਕੇ ਠੀਕ ਹੋ ਜਾਂਦੇ ਆ, ਲੰਮਾ ਸਮਾਂ ਕੱਢ ਜਾਂਦੇ ਆ। ਸੋ ਜਦੋਂ ਉਸ ਤਰ੍ਹਾਂ ਦੀ ਹਾਲਤ ਹੋਵੇ, ਸੋ ਉਹਦੇ ਵਿੱਚ ਹੁਣ ਇਹ ਪਰਿਵਾਰ ਵੱਲੋਂ ਹਜੇ ਕੋਈ ਸਪਸ਼ਟ ਨਹੀਂ ਕੀਤਾ ਗਿਆ ਕਿ ਉਹ ਉਹਨਾਂ ਨੂੰ ਕਿਸ ਤਰ੍ਹਾਂ ਘਰੇ ਲਿਜਾ ਰਹੇ ਨੇ। ਹਸਪਤਾਲ ਨੇ ਛੁੱਟੀ ਕਰ ਦਿੱਤੀ ਵੀ ਉਹ ਠੀਕ ਹੋ ਗਏ, ਜਾਂ ਪਰਿਵਾਰ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਘਰੇ ਲੈ ਜਾਣਾ, ਕਿ ਅਸੀਂ ਘਰੇ ਇਹਨਾਂ ਦੀ ਸੇਵਾ ਕਰਾਂਗੇ। ਤੇ ਹਸਪਤਾਲ ਦੇ ਵਿੱਚ ਵੀ ਜਾ ਕੇ ਕਈ ਵਾਰ ਤੁਹਾਨੂੰ ਬੁਢਾਪੇ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਜਿਹਦਾ ਇਲਾਜ ਨਹੀਂ ਕੋਈ ਹੁੰਦਾ।
ਉਹ ਕਿਉਂਕਿ ਬੁਢਾਪੇ ਨਾਲ ਸੰਬੰਧਿਤ ਦਿੱਕਤਾਂ ਹੁੰਦੀਆਂ, ਤੁਹਾਡੀ ਨਰਵਸ ਸਿਸਟਮ ਕਮਜ਼ੋਰ ਹੋ ਗਿਆ, ਤੁਹਾਨੂੰ ਕੋਈ ਸਰੀਰ, ਤੁਹਾਡੀਆਂ ਲੱਤਾਂ ਖੜ੍ਹ ਗਈਆਂ, ਹੈ ਨਾ, ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਤੇ ਉਹ ਰਹਿੰਦੀਆਂ ਹੀ ਹੈ। ਤੇ ਉਹਦੇ 'ਚ ਫਿਰ ਹੁਣ ਹਸਪੀਟਲ 'ਚ ਕੋਈ ਇਲਾਜ ਨਹੀਂ ਹੋ ਸਕਦਾ, ਫਿਰ ਕਿਉਂ ਨਾ ਬੰਦਾ ਆਪਣੇ ਘਰੇ ਆਵੇ, ਆਪਣੇ ਪਰਿਵਾਰ ਦੇ ਨਾਲ ਸਮਾਂ ਬਤੀਤ ਕਰੇ ਜਿਹੜਾ ਵੀ ਟਾਈਮ ਹੈ। ਸੋ ਆਸ ਕਰਨੀ ਬਣਦੀ ਹੈ ਕਿ ਉਹ ਲੰਮਾ ਸਮਾਂ ਜੀਣ। ਉਹਨਾਂ ਦਾ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਔਰ ਉਹ ਆਪਣੀ ਪਛਾਣ ਇੱਕ ਪੰਜਾਬੀ ਦੇ ਤੌਰ ਤੇ ਪੰਜਾਬੀਆਂ ਦੇ ਬ੍ਰਾਂਡ ਐਂਬੈਸਡਰ ਰਹੇ ਹੈ। ਤੇ ਦੂਜੇ ਪਾਸੇ ਪਰ ਇੱਕ ਖਬਰ ਹੋਰ ਆ ਰਹੀ ਸੀ ਕਿ ਗੋਬਿੰਦਾ ਦੀ ਸਿਹਤ ਖਰਾਬ ਹੋਈ ਹੈ, ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸੋ ਧਰਮਿੰਦਰ ਹੋਣਾਂ ਦੀ ਛੁੱਟੀ ਹੋਈ ਹੈ ਤੇ ਗੋਬਿੰਦਾ ਹੋਣਾਂ ਦੀ ਸਿਹਤ ਖਰਾਬ ਹੋ ਗਈ ਹੈ, ਉਹਨਾਂ ਨੂੰ ਐਡਮਿਟ ਕਰਵਾਇਆ ਗਿਆ। ਪਰ ਉਹਨਾਂ ਦੀ ਕੀ ਕੰਡੀਸ਼ਨ ਹੈ, ਇਹਦੇ ਬਾਰੇ ਹਜੇ ਜਿਹੜੀ ਡਿਟੇਲ ਕੋਈ ਜਿਹੜਾ ਹਸਪੀਟਲ ਦਾ ਬੁਲੇਟਿਨ ਹੈ ਉਹ ਨਹੀਂ ਆਇਆ, ਪਰ ਉਹਨਾਂ ਨੂੰ ਦਾਖਲ ਕਰਵਾਇਆ ਗਿਆ।
ਸਰ, ਹੁਣ ਜਾਂਦੇ ਜਾਂਦੇ ਆਪਾਂ ਚੋਣਾਂ ਵੱਲ ਨਿਗਾਹ ਮਾਰਾਂਗੇ ਤੇ ਇਸ ਦੇ ਵਿੱਚ ਬਿਹਾਰ ਚੋਣਾਂ ਵਿੱਚ ਐਗਜ਼ਿਟ ਪੋਲ ਵਿੱਚ ਜਿਹੜੇ NDA ਦੇ ਅੱਗੇ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਨਾਲ ਹੀ ਤਰਨ ਤਾਰਨ ਦਾ ਕੀ ਮਾਹੌਲ ਹੈ, ਇਹਨਾਂ ਬਾਰੇ ਜਾਣਕਾਰੀ ਦਿਓ।
ਦੇਖੋ, ਜਿਹੜੇ ਐਗਜ਼ਿਟ ਪੋਲ ਹੁੰਦੇ ਨੇ ਉਹ ਜਿਸ ਲੈਵਲ ਦੇ ਇਸ ਵਾਰ ਐਗਜ਼ਿਟ ਪੋਲ ਹੋਏ ਆ, ਉਹਨਾਂ ਦੀ ਮੈਨੂੰ ਜ਼ਿਆਦਾ ਕ੍ਰੈਡੀਬਿਲਿਟੀ ਨਹੀਂ ਲੱਗਦੀ, ਕੁਛ ਇੱਕਾ ਦੁੱਕਾ ਨੂੰ ਛੱਡ ਕੇ। ਵੈਸੇ ਜਿਹੜੇ ਮੇਨ ਪੰਜ ਮੇਨ ਜਿਹੜੇ ਐਗਜ਼ਿਟ ਪੋਲ ਆਏ, ਉਹ ਪੰਜ ਦੇ ਪੰਜ ਹੀ NDA ਦੀ ਸਰਕਾਰ ਬਣਾ ਰਹੇ ਆ। ਤੇ ਵੈਸੇ ਐਗਜ਼ਿਟ ਪੋਲ ਇੱਕ ਇਸ਼ਾਰਾ ਹੁੰਦਾ ਹੈ, ਕਿਉਂਕਿ ਐਗਜ਼ਿਟ ਪੋਲ ਕਿੰਨੇ ਸੈਂਪਲ ਦੇ ਨਾਲ ਕੀਤਾ ਗਿਆ ਹੈ, ਕਦੋਂ ਕੀਤਾ ਗਿਆ ਹੈ ਤੇ ਉਹਦੇ 'ਚ ਕਿੰਨੀ ਐਕੂਰੇਸੀ ਹੈ, ਇਹ ਡਿਪੈਂਡ ਕਰਦਾ ਹੈ ਨਾ। ਸੋ ਇਹ ਹੁਣ ਇਹ ਕਹਿਣਾ ਮੁਸ਼ਕਲ ਹੈ ਕਿ ਹੁਣ ਜਿੰਨੀ ਦੇਰ ਐਗਜ਼ਿਟ ਪੋਲ, ਆਪਾਂ ਐਗਜ਼ਿਟ ਪੋਲ ਦੇ ਨਤੀਜਿਆਂ ਨਾਲ ਚੱਲਾਂਗੇ ਕਿ ਹਾਂ, ਇਹ ਜ਼ਰੂਰ ਹੈ ਕਿ ਜੇ ਸਾਰੇ ਹੀ ਐਗਜ਼ਿਟ ਪੋਲ ਦਿਖਾ ਰਹੇ ਹੈ ਤੇ ਉਹ ਇੱਕ ਇਸ਼ਾਰਾ ਤਾਂ ਹੁੰਦਾ ਹੈ ਕਿ NDA ਦਾ ਐਜ ਹੈ, ਤਾਂ NDA ਦੀ ਸਰਕਾਰ ਬਣ ਸਕਦੀ ਹੈ। ਪਰ ਹੁਣ ਉੱਥੇ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੇ NDA ਦਾ ਪਾਰਟ ਹੈ, ਭਾਰਤੀ ਜਨਤਾ ਪਾਰਟੀ ਔਰ ਨਿਤਿਸ਼ ਕੁਮਾਰ ਦੀ ਜਿਹੜੀ ਜਨਤਾ ਦਲ ਯੂ ਹੈ, ਉਹਦੇ ਵਿੱਚ ਆਪਸੀ ਜਿਹੜੇ ਮਤਭੇਦ ਪੈਦਾ ਹੋਏ ਹੋਏ ਹੈ, ਉਹਦੇ ਨਾਲ ਇਹ ਕੀ ਕਿਹਦੀਆਂ ਕਿੰਨੀਆਂ ਵੋਟਾਂ ਆਉਂਦੀਆਂ, ਨਿਤਿਸ਼ ਕੁਮਾਰ ਉਨੇ ਸਟਰੋਂਗ ਰਹਿੰਦੇ ਹਨ ਜਾਂ ਨਹੀਂ ਰਹਿੰਦੇ, ਨਿਤਿਸ਼ ਕੁਮਾਰ ਦੁਬਾਰਾ ਮੁੱਖ ਮੰਤਰੀ ਬਣਦੇ ਹੈ ਜਾਂ ਨਹੀਂ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਨਹੀਂ ਚਾਹੁੰਦੀ ਸੀ ਕਿ ਭਾਰਤੀ ਜਨਤਾ ਪਾਰਟੀ ਆਪਣਾ ਮੁੱਖ ਮੰਤਰੀ ਬਿਹਾਰ ਦੇ ਵਿੱਚ ਦੇਖਣਾ ਚਾਹੁੰਦੀ ਹੈ। ਸੋ ਕਈ ਸਾਰੀਆਂ ਗੱਲਾਂ ਹੈ, ਪਰ ਇਹ ਹੈ ਕਿ ਅਜੇ ਵੇਟ ਹੀ ਕਰਨੀ ਪਏਗੀ, ਕਿਉਂਕਿ ਜਿਸ ਤਰ੍ਹਾਂ ਦੇ ਐਗਜ਼ਿਟ ਪੋਲ ਹੈ, ਉਹਨਾਂ ਨਾਲ ਲੱਗਦਾ ਹੈ ਕਿ NDA ਦੀ ਸਰਕਾਰ ਬਣੇਗੀ, ਪਰ ਮੁੱਖ ਮੰਤਰੀ ਕੌਣ ਹੋਏਗਾ, ਇਹ ਪੰਗਾ ਪੈਣ ਵਾਲਾ ਉੱਥੇ, ਹੈ ਨਾ? ਤੇ ਉੱਥੇ ਇਹ ਵੀ ਹੋ ਸਕਦਾ ਕਿ ਕਿਉਂਕਿ ਪਿਛਲੀ ਵਾਰ ਇੱਕ ਵਾਰ ਨਿਤਿਸ਼ ਕੁਮਾਰ ਔਰ RJD ਨੇ, ਲਾਲੂ ਯਾਦਵ ਦੀ ਪਾਰਟੀ ਨੇ ਮਿਲ ਕੇ ਸਰਕਾਰ ਬਣਾ ਲਈ ਸੀ। ਸੋ ਉੱਥੇ ਇੱਕ ਅੰਦਰ ਖਾਤੇ ਇੱਕ ਪੋਲਿਟਿਕਸ ਚੱਲ ਰਹੀ ਹੈ। ਉਹ ਕੀ ਰੁਖ ਲੈਂਦੀ ਹੈ, ਕਿਹਦੀਆਂ ਕਿੰਨੀਆਂ ਸੀਟਾਂ ਆਉਂਦੀਆਂ, NDA ਦੇ ਵਿੱਚ ਵੀ BJP ਕਿਸ ਤਰ੍ਹਾਂ ਦਾ ਪਰਫਾਰਮ ਕਰਦੀ ਹੈ। ਸੋ ਇਹ ਡਿਪੈਂਡ ਇਸ ਗੱਲ ਤੇ ਨਿਰਭਰ ਕਰੇਗਾ ਕਿ ਕਿਹਦੀ ਸਰਕਾਰ ਬਣੇਗੀ, ਕੌਣ ਮੁੱਖ ਮੰਤਰੀ ਬਣੇਗਾ। ਸੋ ਐਗਜ਼ਿਟ ਪੋਲ ਦਾ ਇਸ਼ਾਰਾ NDA ਤਰਫ ਹੈ, ਪਰ ਸਰਕਾਰ ਜਿਹੜੀ ਹੈ ਉਹ ਨਿਤਿਸ਼ ਕੁਮਾਰ ਨਾਲ ਬਣ ਜਾਏਗੀ, ਨਿਤਿਸ਼ ਕੁਮਾਰ ਦੁਬਾਰਾ ਮੁੱਖ ਮੰਤਰੀ ਹੋਣਗੇ, ਜਾਂ BJP ਦੀ ਖਾਹਿਸ਼ ਅਧੂਰੀ ਰਹਿ ਜਾਏਗੀ ਕਿ ਉਹ ਉਹਨਾਂ ਦਾ ਮੁੱਖ ਮੰਤਰੀ ਹੋਵੇ। ਸੋ ਇਹ ਹੁਣ ਡਿਪੈਂਡ ਕਰਦਾ ਹੈ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈਂਦੀ ਹੈ, ਉਹਦੇ ਤੇ ਨਿਰਭਰ ਕਰੇਗਾ। ਤੇ ਜਿੱਥੋਂ ਤੱਕ ਤਰਨ ਤਾਰਨ ਦੀ ਜਿਹੜੀ ਹੈ ਗੱਲ ਹੈ, ਤਰਨ ਤਾਰਨ ਦੇ ਵਿੱਚ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ, ਉਹਦੇ ਤੋਂ ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ, ਪੰਥਕ ਵਾਰਸ ਪੰਜਾਬ ਦਾ ਉਮੀਦਵਾਰ ਮਨਦੀਪ ਸਿੰਘ ਔਰ ਅਕਾਲੀ ਦਲ ਬਾਦਲ, ਇਹ ਤਿਕੋਣਾ ਮੁਕਾਬਲਾ ਹੁਣ ਉੱਥੇ ਹੈ। ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਬਾਹਰ ਨੇ ਕੰਪੀਟੀਸ਼ਨ ਚੋਂ, ਉਹਨਾਂ ਦਾ ਚੌਥੀ ਔਰ ਪੰਜਵੀਂ ਪੋਜੀਸ਼ਨ ਵਾਸਤੇ ਕੰਪੀਟੀਸ਼ਨ ਹੈ। ਤੇ ਇੱਥੇ ਇਹਦੇ ਵਿੱਚ ਵੀ ਮੈਨੂੰ ਪਰਸਨਲੀ ਜਿਹੜੀ ਮੇਰੀ ਆਪਣੀ ਫੀਡਬੈਕ ਹੈ, ਮੇਰੀ ਫੀਡਬੈਕ ਮੁਤਾਬਕ ਮੁਕਾਬਲਾ ਜਿਹੜਾ ਹੈ ਉਹ ਆਪ ਔਰ ਮਨਦੀਪ ਸਿੰਘ ਵਿਚਾਲੇ ਹੈ। ਪਰ ਕੁਝ ਲੋਕ ਇਹ ਵੀ ਸਟਰੋਂਗਲੀ ਗੱਲ ਬਲੀਵ ਕਰ ਰਹੇ ਨੇ ਜਾਂ ਕਹਿ ਰਹੇ ਨੇ ਕਿ ਅਕਾਲੀ ਦਲ ਵੀ ਦੂਜੇ ਨੰਬਰ ਤੇ ਆ ਸਕਦਾ ਹੈ। ਸੋ ਉੱਥੇ ਮਤਲਬ ਹਰ ਬੰਦੇ ਦੀ ਜਿਹੜੀ ਹਰ ਪਾਰਟੀ ਦਾ ਇੱਕ ਸਟੇਕ ਹੈ। ਆਮ ਆਦਮੀ ਪਾਰਟੀ ਦਾ ਇਹ ਸਟੇਕ ਹੈ ਕਿ ਉਹ ਜਿੱਤੇਗੀ ਤਾਂ ਪੰਜਾਬ ਦੇ ਵਿੱਚ ਇਹ ਨੈਰੇਟਿਵ ਬਣਾਏਗੀ ਕਿ ਦੇਖੋ ਜੀ, ਸਾਡੀਆਂ ਨੀਤੀਆਂ ਲੋਕ ਮੰਨਦੇ ਆ, ਸਾਨੂੰ ਲੋਕ ਨੀਤੀਆਂ ਨੂੰ ਪਸੰਦ ਕਰਦੇ ਹੈ ਤੇ ਇਸ ਕਰਕੇ ਸਾਡੀ ਪਾਰਟੀ ਜਿੱਤ ਗਈ ਤੇ ਇਹਨਾਂ ਦਾ ਕੋਈ ਅਸਰ ਨਹੀਂ ਹੋਇਆ। ਜੇ ਮਨਦੀਪ ਸਿੰਘ ਜਿੱਤ ਜਾਂਦੇ ਆ ਤਾਂ ਉਹਨਾਂ ਦਾ ਇਹ ਹੋਏਗਾ ਕਿ ਦੇਖੋ ਜੀ, ਅਸੀਂ ਸਰਕਾਰ ਹਰਾਤੀ, ਹੁਣ ਮੁੱਖ ਧਿਰ ਪੰਜਾਬ ਦੀ ਅਸੀਂ ਹਾਂ। ਠੀਕ ਹੈ। ਤੇ ਜੇ ਔਰ ਅਕਾਲੀ ਦਲ ਦੇ ਨਾਲ ਉਹਨਾਂ ਦਾ ਇਹ ਹੋਏਗਾ ਕਿ ਅਕਾਲੀ ਦਲ ਬਾਦਲ ਜਿਹੜਾ ਹੈ ਉਹ ਸਭ ਤੋਂ ਪਿੱਛੇ ਹੈ, ਇਸ ਕਰਕੇ ਪੰਜਾਬ ਦੀ ਮੁੱਖ ਪੰਥਕ ਧਿਰ ਵੀ ਅਸੀਂ ਹਾਂ, ਪੰਥ ਅਸੀਂ ਹਾਂ, ਬਾਦਲ ਅਕਾਲੀ ਦਲ ਨਹੀਂ ਹੈ।
ਪਰ ਜੇ ਅਕਾਲੀ ਦਲ ਬਾਦਲ ਦੂਜੇ ਨੰਬਰ ਤੇ ਆ ਗਿਆ, ਪੰਥਕ ਮਨਦੀਪ ਸਿੰਘ ਤੀਜੇ ਨੰਬਰ ਤੇ ਆਏ, ਤਾਂ ਅਕਾਲੀ ਦਲ ਦਾ ਕਲੇਮ ਹੋਏਗਾ ਕਿ ਸਾਡੀ ਮੁੜ ਤੋਂ ਰਿਵਾਈਵਲ ਹੋ ਰਹੀ ਹੈ ਤੇ ਜਿਹੜਾ ਪੰਥ ਹੈ, ਅਸਲੀ ਪੰਥ ਅਸੀਂ ਹੈ, ਇਹ ਭਗੌੜੇ ਹੈ। ਸੋ ਉਹਨਾਂ ਦੀ ਗੱਲ ਹੋ ਜਾਏਗੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ, ਸਿਮਰਨਜੀਤ ਸਿੰਘ ਮਾਨ ਹੋਣੀ, ਸਾਰੇ ਉਧਰ ਖੜੇ ਨੇ। ਸੋ ਇੱਕ ਲਾਈਨ ਖਿੱਚੀ ਗਈ ਹੈ ਪੰਥਕ ਧਿਰ ਦੇ, ਅਕਾਲੀ ਦਲ ਬਾਦਲ ਇੱਕ ਪਾਸੇ ਵਰਸਸ ਆਲ, ਯੂਨਾਈਟਿਡ ਅਕਾਲੀ ਦਲ ਵੀ ਹੈ ਉਹਦੇ 'ਚ, ਹੈਨਾ? ਤੇ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ। ਤੇ ਬੀਜੇਪੀ ਭਾਵੇਂ ਕਿਹਾ ਜਾ ਰਿਹਾ ਕਿ ਬੀਜੇਪੀ ਲਾਸਟ ਵਾਲੇ ਪੋਜੀਸ਼ਨ ਤੇ ਹੈ, ਪਰ ਬੀਜੇਪੀ ਇਹ ਕਰੇਗੀ ਕਿ ਸਾਨੂੰ ਕਿੰਨੀਆਂ ਵੋਟਾਂ ਪਈਆਂ ਕਿ ਜੇ ਬੀਜੇਪੀ ਕਹੇਗੀ ਕਿ ਜੇ ਪੰਥਕ ਸੀਟ ਦੇ ਉੱਤੇ ਅਸੀਂ ਇੰਨੇ ਪਰਸੈਂਟ ਵੋਟ ਲੈ ਰਹੇ ਹਾਂ ਤੇ ਪੰਜਾਬ ਦੇ ਵਿੱਚ ਅਸੀਂ ਇੰਨੀ ਪਰਸੈਂਟ ਵੋਟ ਲੈ ਲਈ, ਤੇ ਫਿਰ ਅਸੀਂ ਕਿੰਗ ਮੇਕਰ ਹੋ ਸਕਦੇ ਹਾਂ, ਹੈ ਨਾ? ਸੋ ਹਰੇਕ ਪਾਰਟੀ ਦਾ ਆਪਣਾ ਨੈਰੇਟਿਵ ਹੈ। ਜਿੱਤ ਜਿਹਦੀ ਜਿੱਤ ਹੈ ਉਹਦੀ ਜਿੱਤ ਹੈ, ਪਰ ਜਿਹਦੀ ਹਾਰ ਹੈ ਉਹਦੇ ਹਾਰ ਦੇ ਵਿੱਚ ਵੀ ਜਿੱਤ ਲੱਭਣ ਦੀ ਕੋਸ਼ਿਸ਼ ਹੋਏਗੀ, ਹੈ ਨਾ? ਸੋ ਉਹ ਮਤਲਬ ਉਹਦਾ ਕਾਫੀ ਅਸਰ, ਕਾਫੀ ਮਤਲਬ ਕੰਪਲਿਕੇਟਡ ਚੋਣ ਹੈ, ਇੰਨੀ ਸਿੱਧੀ ਨਹੀਂ ਹੈ ਜਿੰਨੀ ਪਿਛਲੀ ਵਾਰ ਜਿਹੜੀ ਹੈ, ਪਿਛਲੇ ਜਿਹੜਾ ਇਲੈਕਸ਼ਨ ਸੀਗਾ 22 ਦੇ ਵਿੱਚ, ਜਿੰਨਾ ਸਿੱਧਾ ਕੰਮ ਸੀਗਾ ਕਿ ਆਮ ਆਦਮੀ ਪਾਰਟੀ ਦਾ ਕਸ਼ਮੀਰ ਸਿੰਘ ਸੋਹਲ ਜਿੱਤ ਗਏ ਤੇ ਸਿੱਧਾ ਸੀਗਾ ਕਿਉਂਕਿ ਅਕਾਲੀ ਦਲ ਜਿਹੜਾ ਬਾਦਲ ਸੀਗਾ ਉਹ ਬਹੁਤ ਜ਼ਿਆਦਾ ਥੱਲੇ ਸੀਗਾ ਤੇ ਵਾਰਸ ਪੰਜਾਬ ਦੀ ਜਥੇਬੰਦੀ ਨਾਂ ਦੀ ਕੋਈ ਜਥੇਬੰਦੀ ਨਹੀਂ ਸੀਗੀ, ਕੋਈ ਉੱਥੇ ਸੰਸਥਾ ਮਤਲਬ ਕੋਈ ਧੜਾ ਨਹੀਂ ਸੀਗਾ। ਤੇ ਉੱਥੇ ਸੀਗਾ ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਕਾਂਗਰਸ। ਤੇ ਕਾਂਗਰਸ ਦਾ ਉੱਥੇ ਐਮਪੀ ਰਿਹਾ ਪਹਿਲਾਂ ਤੇ ਅਕਾਲੀ ਦਲ ਵੀ, ਅਕਾਲੀ ਦਲ ਸਭ ਤੋਂ ਵੱਧ ਜਿੱਤਦਾ ਰਿਹਾ ਉੱਥੇ, ਲਗਾਤਾਰ ਤਿੰਨ ਚਾਰ ਵਾਰ ਅਕਾਲੀ ਦਲ ਉੱਥੇ ਜਿੱਤਦਾ ਰਿਹਾ। ਇੱਕ ਵਾਰ 17 ਦੇ ਵਿੱਚ ਧਰਮਵੀਰ ਅਗਨੀਹੋਤਰੀ ਕਾਂਗਰਸ ਦਾ ਵੀ ਉੱਥੋਂ ਜਿੱਤਿਆ ਉਮੀਦਵਾਰ। ਤੇ ਇੱਧਰ ਹੁਣ ਲਾਸਟ ਦੇ ਵਿੱਚ ਜਿਹੜਾ ਲਾਸਟ ਸੀਗਾ ਆਮ ਆਦਮੀ ਪਾਰਟੀ ਜਿੱਤੀ ਸੀਗੀ। ਸੋ ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੁੰਦੀ ਹੈ। ਜਿਵੇਂ ਇਹ ਬੜੀ ਇੰਟਰਸਟਿੰਗ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਇਹ ਕਲੇਮ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੋਰ ਵੋਟਰ ਹੈ ਉਹ ਵੋਟਰ ਹੈਗਾ ਸ਼ਹਿਰੀ ਵੋਟਰ। ਠੀਕ ਹੈ, ਸ਼ਹਿਰੀ ਵੋਟਰ ਹੈ, ਪਰ ਸੋਸ਼ਲ ਮੀਡੀਆ ਨੇ ਇਸ ਤਰ੍ਹਾਂ ਦੀ ਵੇਵ ਬਣਾਈ ਹੋਈ ਹੈ, ਉੱਥੇ ਕਹਿ ਰਹੇ ਸ਼ਹਿਰ ਦੇ ਵਿੱਚ ਮਨਦੀਪ ਸਿੰਘ ਅੱਪ ਹੈ ਤੇ ਪਿੰਡਾਂ ਦੇ ਵਿੱਚ ਜਿੱਥੇ ਸਿੱਧੀ ਮੈਨ ਟੂ ਮੈਨ ਮੀਟਿੰਗ ਹੁੰਦੀ, ਜਿੱਥੇ ਸੋਸ਼ਲ ਮੀਡੀਆ ਦਾ ਇੰਪੈਕਟ ਘੱਟ ਹੈ, ਉੱਥੇ ਅਕਾਲੀ ਦਲ ਅੱਪ ਹੈ।
ਤੇ ਜਿਹੜੀ ਕਾਂਗਰਸ ਦਾ ਇੱਕ ਹੁੰਦਾ ਹੈ ਜਿਹੜਾ vote bank, core vote bank ਹੈ, ਉਹ ਸੀਗਾ ਦਲਿਤ ਵੋਟ ਬੈਂਕ। ਦਲਿਤ ਵੋਟ ਬੈਂਕ ਬਾਰੇ ਕਿਹਾ ਜਾਂਦਾ ਕਿ ਕਾਂਗਰਸ ਦੇ ਕੋਰ ਵੋਟ ਬੈਂਕਾਂ ਚੋਂ ਹੈ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਫਿਰ ਪ੍ਰਤਾਪ ਬਾਜਵਾ, ਉਹਨਾਂ ਦੇ ਜਿਸ ਤਰ੍ਹਾਂ ਦੇ ਪਹਿਲਾਂ ਬਾਜਵਾ ਦੇ ਵੜਿੰਗ ਹੋਣਾਂ ਦੇ ਜਿਸ ਤਰ੍ਹਾਂ ਦੇ ਬਿਆਨ ਆਏ, ਉਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਇਆ। ਤੇ ਇੱਕ ਉਹਨਾਂ ਨੇ ਜਿਹੜੀ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ, ਹੈ ਨਾ? ਤੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੇ ਨਾਲ ਕਾਂਗਰਸ ਜਿਹੜੀ ਇੱਕ ਕੰਪੀਟੀਸ਼ਨ ਦੇ ਵਿੱਚ ਸੀ, ਉਹ ਫਿਸਲ ਗਈ ਆਪਣੀ ਪਾਰਟੀ ਦੀ ਜਿਹੜੀ ਉਹਨਾਂ ਨੇ ਲਾਈਨ ਲਈ ਹੈ ਉਹਦੇ ਕਰਕੇ। ਇਸ ਕਰਕੇ ਕਾਂਗਰਸ ਨੂੰ ਨੁਕਸਾਨ ਹੋਏਗਾ। ਪਰ ਕਹਿੰਦੇ ਹੁੰਦੇ ਨਾ ਕਿ election is just like cricket. ਠੀਕ ਹੈ, ਇੱਥੇ ਕੀ ਕਦੋਂ ਬਦਲ ਜਾਏ ਕੁਝ ਕਿਹਾ ਨਹੀਂ ਜਾ ਸਕਦਾ। ਸੋ ਪਰ ਕਿਉਂਕਿ ਅਸੀਂ ਵੀ ਸਾਰੀ ਗੱਲਬਾਤ ਜਿਹੜੀ ਹੈ ਉਹ ਫੀਡਬੈਕ ਤੋਂ ਹੀ ਆਧਾਰਿਤ ਕਰ ਰਹੇ ਹਾਂ। ਜਿਸ ਬੰਦੇ ਤੋਂ ਅਸੀਂ ਫੀਡਬੈਕ ਲਈ ਹੈ ਜਾਂ ਜਿਨ੍ਹਾਂ ਲੋਕਾਂ ਤੋਂ ਅਸੀਂ ਫੀਡਬੈਕ ਲੈ ਰਹੇ ਹਾਂ, ਉਹ ਕਿੰਨਾ ਕੁ ਮਤਲਬ ਐਕੂਰੇਟ ਹੈ, ਉਹ ਐਕੂਰੇਸੀ ਦਾ ਸਵਾਲ ਹੁੰਦਾ। ਪਰ ਮੈਨੂੰ ਲੱਗਦਾ ਹੈ ਕਿ ਕੰਪੀਟੀਸ਼ਨ ਇਹਨਾਂ ਤਿੰਨਾਂ ਧਿਰਾਂ ਦੇ ਵਿੱਚ ਰਹੇਗਾ ਤੇ ਮੁੱਖ ਮੁਕਾਬਲਾ ਜਿਹੜਾ ਹੈ ਆਪ ਨਾਲ ਹੋਏਗਾ, ਚਾਹੇ ਅਕਾਲੀ ਦਲ ਬਾਦਲ ਦਾ ਹੋਵੇ, ਚਾਹੇ ਅਕਾਲੀ ਦਲ ਵਾਰਸ ਪੰਜਾਬ ਦੇ ਦਾ।
ਜੀ, ਬਹੁਤ ਬਹੁਤ ਧੰਨਵਾਦ ਲਾਲੀ ਜੀ।
Thank you.
ਸੋ ਇਹ ਸੀ ਅੱਜ ਦੀ ਚਰਚਾ। ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।